ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਵੀ ਸਾਰੇ ਹੈਵੀ ਤੇ ਨਿਊ ਕਲਰ ਤੇ ਨਿਊ ਡਿਜ਼ਾਈਨ ਦੇ ਵਿੱਚ ਰਹਿਣਗੇ। ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੇਅਰ ਹੋ ਰਿਹਾ ਸੱਤ ਅੱਠ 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 ਤਿੰਨ ਪੰਜ ਜ਼ੀਰੋ ਦੋ ਤਿੰਨ ਤਿੰਨ। ਉਸ ਤੇ ਤੁਸੀਂ ਆਪਾਂ ਤੋਂ ਪ੍ਰਾਈਸ ਵੀ ਲੈ ਸਕਦੇ ਹੋ ਤੇ ਆਰਡਰ ਵੀ ਦੇ ਸਕਦੇ ਹੋ। ਤੇ ਜਿਹੜੀ ਆਪਣੀ ਇਹ ਬੁਟੀਕ ਆ, ਬਹੁਤ ਭੈਣਾਂ ਦੇ ਕਾਲ ਇਸ ਲਈ ਆਉਂਦੀ ਵੀ ਤੁਸੀਂ ਕਿੱਥੇ ਹੋ। ਆਪਣੀ ਬੁਟੀਕ ਜਗਰਾਉਂ ਸ਼ਹਿਰ ਦੇ ਵਿੱਚ ਆ। ਆਪਾਂ ਹਰ ਇੱਕ ਵਾਰ ਦੱਸੀਦਾ ਹੀ ਆ ਵੀ Gurleen boutique Jagraon, ਵੀ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਹਿੰਦੇ ਆ, ਤੇ ਆਪਣੀ ਬੁਟੀਕ ਜਗਰਾਉਂ ਸ਼ਹਿਰ ਦੇ ਵਿੱਚ ਹੀ ਆ। ਇਹ ਰੈਕੋਟ ਵਾਲੀ ਰੋਡ ਦੇ ਵਿੱਚ ਆ, ਵਿੱਚ ਹੀ ਆਪਣਾ ਘਰ ਆ ਤੇ ਫਰੰਟ ਤੇ ਆਪਣੀ ਡੋਰ ਦੇ ਉੱਪਰ ਬੁਟੀਕ ਬਣੀ ਹੋਈ ਆ। ਚਲੋ ਸ਼ੁਰੂ ਕਰਦੇ ਆਪਾਂ ਇਸ ਪਹਿਲੇ ਸੂਟ ਤੋਂ। ਬਹੁਤ ਹੀ ਸੋਹਣਾ ਜਿਹਾ ਕੰਟਰਾਸਟ ਰਹੇਗਾ, ਨਿਊ ਕਲਰ ਰਹੇਗਾ ਫਰੋਜ਼ੀ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਘੇਰੇ ਦਾ ਬਾਰਡਰ ਰਹੇਗਾ। ਘੇਰੇ ਦੇ ਵਿੱਚ ਬਹੁਤ ਸੋਹਣਾ ਜਾਲ ਵਰਕ ਕੀਤਾ ਹੋਇਆ, ਵਿੱਚ ਸਾਰੇ ਬੂਟੀ ਦਿੱਤੀ ਹੋਈ ਹੈ ਤੇ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਵਾ। ਸੈਮੀ ਸਿਲਕ ਦੇ ਵਿੱਚ ਇਹ ਆਪਣਾ ਸਟੱਫ ਰਹੂਗਾ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਆ ਸੂਟ ਦਾ। ਸਲੀਵਸ ਹੈਵੀ ਰਹਿਣਗੀਆਂ, ਪੂਰੀ ਜਾਲ ਵਾਲੀਆਂ ਇਹਦੀਆਂ, ਪੂਰੀ ਜਾਲ ਵਿੱਚ ਪਾਇਆ ਹੋਇਆ ਆਪਾਂ। ਤੇ ਕਲਰ ਜਿਹੜਾ ਆਪਾਂ ਇਹਦੇ ਵਿੱਚ ਥ੍ਰੈਡ ਦਾ ਯੂਜ਼ ਕੀਤਾ ਨਾ, ਡਾਰਕ ਪਰਪਲ ਜਿਹੜਾ ਆਪਾਂ ਯੂਜ਼ ਕੀਤਾ ਥ੍ਰੈਡ ਇਹਦੇ ਵਿੱਚ ਡਾਰਕ ਪਰਪਲ। ਤੇ ਨਾਲ ਇਹਦੇ ਬਣਾਈ ਆਪਾਂ ਸਟ੍ਰੇਟ ਸੌਰੀ ਹੈਵੀ ਸਲਵਾਰ। ਸਲਵਾਰ ਦੇ ਵੀ ਆਪਾਂ ਪੂਰਾ ਹੈਵੀ ਜਾਲ ਦਿੱਤਾ ਹੋਇਆ, ਦੇਖ ਸਕਦੇ ਹੋ ਪੂਰਾ ਹੈਵੀ ਜਾਲ ਰਹੂਗਾ ਸਲਵਾਰ ਦੇ ਵਿੱਚ ਵੀ। ਬਹੁਤ ਹੀ ਸੋਹਣਾ ਲਾਈਟ ਫਰੋਜੀ ਕਲਰ ਤੇ ਨਾਲ ਇਹਦੇ ਆਪਾਂ ਬਣਾਇਆ ਹੈ ਸ਼ਰਾਰਾ, ਕਲੀਆਂ ਵਾਲਾ ਸ਼ਰਾਰਾ ਰਹੂਗਾ, ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਹੈ। ਕਲੀਆਂ ਵਾਲਾ ਸ਼ਰਾਰਾ ਵਿੱਚ ਸਾਰੇ ਆਪਾਂ ਬੂਟੀ ਪਾਈ ਆ। ਬਹੁਤ ਹੀ ਸੋਹਣਾ ਕਲਰ ਹੈ ਇਹਦਾ ਸੂਟ ਦਾ, ਫਰੋਜੀ, ਲਾਈਟ ਫਰੋਜੀ ਤੇ ਨਾਲ ਪਰਪਲ ਦਾ ਕੰਟਰਾਸਟ ਰਹੇਗਾ। ਤੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਪਿਓਰ ਚਨੌਨ ਦਾ, ਪੂਰਾ ਹੈਵੀ ਦੁਪੱਟਾ ਰਹੇਗਾ। ਜਿਵੇਂ ਸੂਟ ਦੀ ਗ੍ਰੇਸ ਸਾਰੀ ਦੁਪੱਟੇ ਨਾਲ ਹੀ ਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਹੈਵੀ ਜਾਲ ਵਾਲਾ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ। ਪੂਰੇ ਦੇ ਵਿੱਚ ਆਪਾਂ ਜਾਲ ਪਾਇਆ, ਪੂਰਾ ਡਬਲ ਬਾਰਡਰ ਦਿੱਤਾ ਹੋਇਆ ਉਹਦੇ ਵਿੱਚ, ਹੈਵੀ ਬਾਰਡਰ ਆ ਤੇ ਬਹੁਤ ਹੀ ਸੋਹਣਾ। ਜਿਵੇਂ ਇਹਦਾ ਕਲਰ ਕੰਟਰਾਸਟ ਵੀ ਸੂਟ ਦਾ ਦੇਖ ਸਕਦੇ ਹੋ, ਨਵਾਂ ਹੀ ਰਹੇਗਾ, ਨਿਊ ਕੰਟਰਾਸਟ ਬਣ ਗਿਆ ਸੂਟ ਦਾ। ਬਹੁਤ ਹੀ ਸੋਹਣਾ ਕੰਮ ਕੀਤਾ ਹੈ ਦੁਪੱਟੇ ਦੇ ਵਿੱਚ, ਡਬਲ ਟ੍ਰਿਪਲ ਬਾਰਡਰ ਦਿੱਤੀ ਹੋਈ ਆ, ਵਿੱਚ ਪੂਰਾ ਉਹਦੇ ਜਾਲ ਦਿੱਤਾ ਹੋਇਆ, ਪੂਰਾ ਹੈਵੀ ਲੁੱਕ ਨਾਲ ਇਹਨੇ ਦੁਪੱਟੇ ਨੇ ਰੈਡੀ ਹੋ ਗਿਆ ਦੁਪੱਟਾ ਆਪਣਾ, ਹਨਾ। ਜਿਹੜੀ ਫਿਨਿਸ਼ਿੰਗ ਕੀਤੀ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਹੈ ਇਹਦੀ ਦੁਪੱਟੇ ਦੀ। ਤੁਸੀਂ ਇਹਨੂੰ ਐਜ਼ it is ਵੀ ਬਣਵਾ ਸਕਦੇ ਹੋ, ਆਪਣੀ ਚੁਆਇਸ ਦੇ ਕਲਰ ਨਾਲ ਵੀ ਆਪਣੇ ਕੋਲੇ ਰੈਡੀ ਕਰਵਾ ਸਕਦੇ ਹੋ, ਹਨਾ। ਬਹੁਤ ਹੀ ਸੋਹਣਾ ਕਲਰ ਰਹੇਗਾ ਇਹ। ਇਹ ਭੈਣ ਦੇ ਪਹਿਲਾਂ ਵੀ ਆਪਣੇ ਕੋਲ ਸੂਟ ਬਣ ਕੇ ਗਏ ਨੇ ਤੇ ਉਹਨਾਂ ਦੇ ਘਰ ਦਾ ਹੀ ਫੰਕਸ਼ਨ ਆ, ਉਹਨਾਂ ਨੇ ਆਪਾਂ ਤੋਂ ਫਿਰ ਆਰਡਰ ਦਿੱਤਾ। ਪਹਿਲਾਂ ਉਹਨਾਂ ਦੇ ਬੱਚਿਆਂ ਦੇ ਵੀ ਬਣ ਕੇ ਗਿਆ ਕਾਫੀ ਸੂਟ, ਲਹਿੰਗਾ ਵਗੈਰਾ ਬਣਾਇਆ ਉਦੋਂ ਆਪਾਂ। ਜਿਵੇਂ ਆਪਾਂ ਦੱਸ ਦਿੰਦੇ ਹਾਂ, ਆਪਾਂ ਸਾਰੀ ਤਰ੍ਹਾਂ ਦੀ ਡਰੈਸ ਡਰੂਸ ਰੈਡੀ ਕਰ ਲਈਦੀ ਆ, ਲਹਿੰਗਾ ਵਗੈਰਾ ਸਭ ਕੁਝ ਹੀ ਰੈਡੀ ਕਰੀਦਾ, ਹਨਾ। ਤੇ ਨੈਕਸਟ ਸੂਟ ਆਪਣਾ ਰਹੇਗਾ ਜੀ ਟਾਈ ਡਾਈ ਦੀ ਸਲਵਾਰ ਤੇ ਟਾਈ ਡਾਈ ਦਾ ਹੀ ਦੁਪੱਟਾ। ਨਾਲ ਇਹਦੇ ਬਹੁਤ ਸੋਹਣਾ ਆਪਾਂ ਜਿਵੇਂ ਮਸਟਰਡ ਦੇ ਕਲਰ ਦੇ ਵਿੱਚ ਸੂਟ ਰੈਡੀ ਕੀਤਾ ਹੋਇਆ, ਯੈਲੋ ਮਸਟਰਡ ਜਿਹਾ ਕਲਰ ਸੂਟ ਦਾ ਰਹੇਗਾ। ਵਿੱਚ ਆਪਾਂ ਉਹੀ ਥ੍ਰੈਡ ਯੂਜ਼ ਕੀਤੇ ਜਿਹੜੇ ਆਪਾਂ ਸਲਵਾਰ ਦੇ ਵਿੱਚ ਟਾਈ ਡਾਈ ਨੂੰ ਕਲਰ ਯੂਜ਼ ਕੀਤੇ ਨੇ। ਚਾਕ ਘੇਰੇ ਦਾ ਕੰਮ ਰਹੂਗਾ ਇਹਦੇ ਵਿੱਚ ਵੀ।
ਤੇ ਚਾਕ ਘੇਰੇ ਤੇ ਕੰਮ ਕੀਤਾ ਹੋਇਆ ਬਹੁਤ ਹੀ ਸੋਹਣਾ। ਬੋਟਲ ਗ੍ਰੀਨ ਕਲਰ ਯੂਜ਼ ਕੀਤਾ ਵਿੱਚ ਆਪਾਂ, ਇੱਕ ਮੈਰੂਨ ਯੂਜ਼ ਕੀਤਾ। ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਆ ਚਾਕ ਘੇਰੇ ਵਾਲਾ, ਵਿੱਚ ਸਾਰੇ ਬੂਟੀ ਪਾਈ ਹੋਈ ਆ ਤੇ ਨੈਕ ਲਾਈਨ ਵੀ ਬਹੁਤ ਸੋਹਣੀ ਬਣੀ ਹੋਈ ਆ। ਨੈਕ ਦੇ ਉੱਪਰ ਪੂਰਾ ਹੈਵੀ ਵਰਕ ਰਹੇਗਾ। ਉਹਦੇ ਵਿੱਚ ਵੀ ਆਪਾਂ ਗ੍ਰੀਨ ਕਲਰ ਤੇ ਮੈਰੂਨ ਕਲਰ ਯੂਜ਼ ਕੀਤਾ, ਕਾਪਰ ਐਂਡ ਟੀ ਕਲਰ ਵਿੱਚ ਆਪਾਂ ਥੋੜਾ ਜਿਹਾ ਯੂਜ਼ ਕਰਦੇ ਹਾਂ ਤੇ ਪਰਲ ਵਗੈਰਾ ਹਰ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਮਟੀਰੀਅਲ ਯੂਜ਼ ਕਰਦੇ ਕਰਦੇ ਹਾਂ। ਬਾਜੂ ਤੇ ਵੀ ਆਪਾਂ ਬਾਰਡਰ ਦਿੱਤੀ ਹੋਈ ਆ ਨਾ, ਵਿੱਚ ਆਪਾਂ ਸਾਰੇ ਬੂਟੀ ਪਾਈ ਹੋਈ ਆ। ਜਿਹੜੀ ਫਿਨਿਸ਼ਿੰਗ ਕੀਤੀ ਆ ਉਹ ਵੀ ਬੋਟਲ ਗ੍ਰੀਨ ਕਲਰ ਨਾਲ ਕੀਤੀ ਹੋਈ ਆ। ਜਿਹੜੀ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਆ ਨਾ, ਬੋਟਲ ਗ੍ਰੀਨ ਕਲਰ ਨਾਲ ਕੀਤੀ ਹੋਈ ਆ। ਬਹੁਤ ਸੋਹਣਾ ਲੱਗਦਾ ਸੂਟ ਇਹ ਰੈਡੀ ਹੋਇਆ। ਇਹ ਵੀ ਸੈਮੀ ਸਿਲਕ ਤੇ ਰਹੇਗਾ, ਦੇਖ ਸਕਦੇ ਹੋ ਇਹਦੀ ਫਿਨਿਸ਼ਿੰਗ ਪੱਟੀ ਹੈ ਨਾ ਚਾਕਾਂ ਦੀ। ਤੇ ਜਿਹੜੀ ਰਹੇਗੀ ਸਲਵਾਰ, ਉਹ ਆਪਾਂ ਖੁਦ ਡਾਈ ਕੀਤੀ ਆ। ਜਿਹੜੇ ਕਲਰ ਦੇ ਵਿੱਚ ਆਪਾਂ ਪਾਇਆ ਨਾ, ਉਹੀ ਕਲਰ ਦੀ ਆਪਾਂ ਸਲਵਾਰ ਡਾਈ ਕੀਤੀ ਆ। ਤੁਸੀਂ ਇਦਾਂ ਦੇ, ਭੈਣ ਕਹਿੰਦੀ ਸੀ, ਕਹਿੰਦੀ ਮੈਂ ਵੀ ਬਹੁਤ ਭੈਣਾਂ ਨੂੰ ਕਹਿ ਚੁੱਕੀ ਆ ਬੁਟੀਕ ਵਾਲਿਆਂ ਨੂੰ ਵੀ ਮੇਰੀ ਇਦਾਂ ਕੋਈ ਸੂਟ ਰੈਡੀ ਕਰਕੇ ਦਿਓ, ਤੇ ਵੀ ਦੇਖੋ ਤੁਸੀਂ ਕਰਦੇ ਹੋ, ਫਿਰ ਆਪਾਂ ਉਹਨਾਂ ਲਈ ਇਹ ਸੂਟ ਰੈਡੀ ਕੀਤਾ। ਦੁਪੱਟਾ ਵੀ ਸੇਮ ਉਦਾਂ ਹੀ ਆਪਾਂ ਟਾਈ ਡਾਈ ਵਾਲਾ ਕੀਤਾ, ਜਿੱਦਾਂ ਸਲਵਾਰ ਹੈਗੀ ਨਾ ਟਾਈ ਡਾਈ 'ਚ, ਉਦਾਂ ਹੀ ਆਪਾਂ ਦੁਪੱਟਾ ਰੈਡੀ ਕੀਤਾ। ਇਹਦੀ ਵੀ ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਦੀ। ਬਹੁਤ ਹੀ ਸੋਹਣਾ ਚਿਨੌਨ ਦਾ ਦੁਪੱਟਾ ਰਹੇਗਾ। ਪੈਕਿੰਗ ਕੀਤਾ ਹੋਇਆ ਸੀ ਸਲਵਾਰ ਤੇ ਦੁਪੱਟਾ, ਕਾਫੀ ਵਲ ਪੈ ਗਏ ਵਿੱਚ ਇਹਦੇ। ਤੇ ਸੈਮੀ ਸਿਲਕ ਦਾ ਹੀ ਹੈ ਇਹ ਵੀ ਸਟੱਫ ਜਿਹੜਾ ਰਹੂਗਾ। ਤੁਸੀਂ ਸੈਮੀ ਕਰੇਪ ਤੇ ਵੀ ਕਰਵਾ ਥੋੜਾ ਸੈਮੀ ਕਰੇਪ ਦਾ ਸਾਨੂੰ ਡਾਊਟ ਹੁੰਦਾ ਵੀ ਕਈ ਵਾਰ ਕਈ ਭੈਣਾਂ ਦੇ ਉਹ ਆ ਜਾਂਦੀ ਹੈ, ਕਈ ਕਲਰਾਂ ਦੇ ਵਿੱਚ ਕੰਪਲੇਂਟ ਆ ਜਾਂਦੀ ਹੈ, ਪਰ ਆਪਣੇ ਵੱਲੋਂ ਤਾਂ ਵੈਸੇ ਯੂਜ਼ ਕਰੀਦਾ ਵਾ, ਪਰ ਕਈ ਕਲਰਾਂ 'ਚ ਪ੍ਰੋਬਲਮ ਆ ਜਾਂਦੀ ਹੈ, ਤਾਂ ਕਰਕੇ ਆਪਾਂ ਥੋੜਾ ਸੈਮੀ ਕਰੇਪ ਘੱਟ ਯੂਜ਼ ਕਰਦੇ ਹਾਂ। ਉਹੀ ਕਲਰ ਲੈਂਦੇ ਆ, ਮਤਲਬ ਉਹੀ ਮਿਲਦਾ ਲੈਂਦੇ ਆ ਵੀ ਜਿਹੜਾ ਪ੍ਰੋਬਲਮ ਨਾ ਆਵੇ। ਤੇ ਇਹ ਰਹੇਗਾ ਜੀ ਬਹੁਤ ਸੋਹਣਾ ਸੂਟ। ਨੈਕਸਟ ਸੂਟ ਵੀ ਆਪਣਾ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਚਾਕ ਘੇਰੇ ਦਾ ਕੰਮ ਰਹੇਗਾ। ਇਹ ਭੈਣ ਨੇ ਆਪਣੇ ਬੇਟੇ ਦੀ ਬਰਾਤ ਤੇ ਪਾਉਣਾ ਸੂਟ, ਦੇਖ ਸਕਦੇ ਹੋ ਚਾਕ ਘੇਰੇ ਦਾ ਕੰਮ, ਵਿੱਚ ਸਾਰੇ ਬੂਟੀ, ਵਿੱਚ ਹਲਕਾ ਜਿਹਾ ਆਪਾਂ ਸੀ ਗ੍ਰੀਨ ਕਲਰ ਯੂਜ਼ ਕੀਤਾ ਹੋਇਆ, ਵਿੱਚ ਸਾਰੇ ਬੂਟੀ ਦਿੱਤੀ ਆ। ਬਹੁਤ ਹੀ ਸੋਹਣਾ ਕੰਮ ਹੋਇਆ ਹੈ ਚਾਕ ਘੇਰੇ ਨਾਲ, ਹੈ ਨਾ। ਤੇ ਸਲੀਵਸ ਦੇ ਉੱਪਰ ਬਹੁਤ ਸੋਹਣਾ ਬਾਰਡਰ ਦੇ ਵਿੱਚ ਬੂਟੀ ਦਿੱਤੀ ਹੋਈ ਆ। ਕਲਰ ਵੀ ਬਹੁਤ ਸੋਹਣਾ ਇਹਦਾ ਸੂਟ ਦਾ ਨਾ, ਰਸਟੀ ਜਿਹਾ ਕਲਰ ਆ। ਤੇ ਅੱਜ ਕੱਲ੍ਹ ਭੈਣਾਂ ਜਿਵੇਂ ਇਹ ਕਲਰ ਬਹੁਤ ਪਸੰਦ ਕਰ ਰਹੀਆਂ ਨੇ ਆਪਣੇ ਕੋਲੇ। ਚਾਕਾਂ ਦਾ ਕੰਮ ਆ, ਵਿੱਚ ਸਾਰੇ ਬੂਟੀ ਆ, ਸਲੀਵਸ ਦੇ ਉੱਪਰ ਵਰਕ ਆ। ਸੇਮ ਬੂਟੀ ਜਿਹੜੀ ਆਪਾਂ ਫਰੰਟ ਤੇ ਦਿੱਤੀ ਉਹੀ ਬੂਟੀ ਆਪਾਂ ਇਹਦੀ ਬੈਕ ਤੇ ਵੀ ਦਿੱਤੀ ਹੋਈ ਆ। ਪਹਿਲਾਂ ਆਪਾਂ ਇਹਦੇ ਨਾਲ ਦਾ ਇੱਕ ਸੂਟ ਬਣਾ ਚੁੱਕੇ ਆ, ਕਈ ਸੂਟ ਬਣ ਗਏ ਇਹਦੇ ਨਾਲ ਦੇ, ਉਹਨਾਂ ਦੇ ਬੈਕ ਤੇ ਵੀ ਕੰਮ ਸੀਗਾ, ਚਾਕ ਘੇਰੇ ਤੇ ਨਾ ਬੈਕ ਤੇ ਵੀ ਕੰਮ ਕੀਤਾ ਸੀ। ਇਹਦੇ ਆਪਾਂ ਸਿਰਫ ਬੈਕ ਤੇ ਬੂਟੀ ਪਾਈ ਆ ਤੇ ਬਹੁਤ ਹੀ ਸੋਹਣਾ ਹੈਵੀ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ ਵਾ। ਕਲਰ ਵੀ ਬਹੁਤ ਪਿਆਰਾ ਵਾ, ਸਾਟਨ ਡੁਪੀਅਨ ਇਹਦਾ ਸਟੱਫ ਰਹੇਗਾ। ਆਪਣੇ ਕੋਲ ਜ਼ਿਆਦਾ ਸਾਟਨ ਡੁਪੀਅਨ ਹੀ ਲੱਗ ਰਹੀ ਆ, ਭੈਣਾਂ ਨੂੰ ਪਸੰਦ ਵੀ ਆ ਰਹੀ ਆ। ਇਹਦੇ ਵਿੱਚ ਜਿੰਨਾ ਮਰਜ਼ੀ ਹੈਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਹੈਵੀ ਸਲਵਾਰ ਰਹੂਗੀ ਤੇ ਦੁਪੱਟਾ ਜਿਹੜਾ ਰਹੂਗਾ ਪੂਰਾ ਹੈਵੀ, ਦੇਖ ਸਕਦੇ ਹੋ, ਪੂਰਾ ਹੈਵੀ ਦੁਪੱਟਾ, ਫੋਰ ਸਾਈਡ ਬਾਰਡਰ, ਬਹੁਤ ਸੋਹਣੀ ਵਿੱਚ ਬੂਟੀ ਦਿੱਤੀ ਹੋਈ ਹੈ। ਫੋਰ ਸਾਈਡ ਬਾਰਡਰ ਜਿਹੜੀ ਆਪਾਂ ਚਾਕਾਂ ਤੇ ਪਾਈ ਹੈ ਨਾ ਬਾਰਡਰ, ਦੇਖ ਸਕਦੇ ਹੋ ਨੇੜੇ ਕਰਕੇ, ਉਹੀ ਬਾਰਡਰ ਆਪਾਂ ਪੂਰਾ ਜਿਵੇਂ ਗੋਲਡਨ ਦੀ ਜੁਐਲਰੀ ਪਾਉਣੀ ਹੋਊਗੀ ਤੁਸੀਂ, ਹੈ ਨਾ, ਗੋਲਡ ਦਾ ਸੈੱਟ ਪਾਉਣਾ ਹੋਊਗਾ, ਉਹਦੇ ਨਾਲ ਬਹੁਤ ਸੋਹਣਾ ਲੱਗੂਗਾ ਪਾਇਆ ਹੋਇਆ।
ਤੇ ਕਿਉਂਕਿ ਘਰ ਦੇ ਫੰਕਸ਼ਨ ਦੇ ਵਿੱਚ ਤਾਂ ਆਪਾਂ ਜੁਐਲਰੀ ਪਾ ਹੀ ਲੈਂਦੇ ਆ। ਤੇ ਫਿਨਿਸ਼ਿੰਗ ਆਪਾਂ ਇਹਦੀ ਵੀ ਟਿਸ਼ੂ ਲਗਾ ਕੇ ਕੀਤੀ ਹੋਈ ਆ। ਬਹੁਤ ਸੋਹਣੀ ਜਿਵੇਂ ਇਹਦੀ ਫਿਨਿਸ਼ਿੰਗ ਹੋਈ ਆ, ਬਹੁਤ ਹੀ ਸੋਹਣਾ ਇਹਦਾ ਕਲਰ ਹੈਗਾ, ਕਾਪਰ ਰਸਟੀ ਜਿਹਾ ਕਲਰ ਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਆਪਣੇ ਕੋਲ ਮੈਨੂੰ ਲੱਗਦਾ ਦੋ ਤਿੰਨ ਸੂਟ ਇਸ ਕਲਰ ਦੀ ਸੇਮ ਬਣੇ ਨੇ ਜ਼ਿਆਦਾ। ਜਿਵੇਂ ਆਪਣੇ ਕੋਲੇ ਮੋਹਰਾਂ ਵਾਲਾ ਜਿਵੇਂ ਸੂਟ ਹੈ ਨਾ ਵਾਇਰਲ ਹੋਇਆ ਹੋਇਆ, ਉਹ ਤਾਂ ਮੈਨੂੰ ਲੱਗਦਾ ਪੱਚੀ ਤੀਹ ਸੂਟ ਉਹ ਬਣ ਗਏ ਆ। ਕਈ ਸੂਟ ਆਣੇ ਆਪਣੇ ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸੂਟ ਵੀ ਬਣ ਗਏ ਨੇ। ਕਦੇ ਮੈਨੂੰ ਕਹਿ ਲਓ ਗਿਣਤੀ ਨਹੀਂ ਮਾਰੀ, ਜੇ ਗਿਣਤੀ ਮਾਰਨ ਲੱਗੇ ਇੰਨੇ ਬਣ ਹੀ ਗਏ ਹੋਣੇ ਆ ਸੂਟ। ਬਹੁਤ ਸੋਹਣਾ ਆਪਣਾ ਜਿਵੇਂ ਇਹ ਸੂਟ ਬਣਿਆ ਵਾ। ਤੇ ਸੂਟਾਂ ਨੂੰ ਜਿਵੇਂ ਆਪਣੇ ਨੂੰ ਭੈਣਾਂ ਬਹੁਤ ਪਸੰਦ ਕਰ ਰਹੀਆਂ ਨੇ, ਰਿਪੀਟ ਰਿਪੀਟ ਦੇ ਵਿੱਚ ਆਪਣੇ ਕੋਲ ਡਿਜ਼ਾਈਨ ਬਣ ਰਹੇ ਨੇ। ਮਸ਼ੀਨ ਵਰਕ ਦਾ ਤਾਂ ਹੀ ਕੰਮ ਘੱਟ ਹੁੰਦਾ, ਆਪਣੇ ਕੋਲ ਜ਼ਿਆਦਾ ਹੈਂਡ ਵਰਕ ਦਾ ਕੰਮ ਹੁੰਦਾ ਵਾ, ਪਰ ਕਰ ਦਈਦਾ। ਜੋ ਪ੍ਰਿੰਟਡ ਸੂਟ ਵੀ ਭੈਣਾਂ ਨੇ ਆਪਾਂ ਤੋਂ ਬਣਵਾਉਣੇ ਹੁੰਦੇ ਆ, ਉਹ ਵੀ ਤੁਸੀਂ ਵਿੱਚ ਆਰਡਰ ਦੇ ਸਕਦੇ ਹੋ। ਜਿਵੇਂ ਆਪਾਂ WhatsApp ਦੇ ਉੱਪਰ ਨਾ ਸਟੇਟਸ ਪਾਈਦਾ ਵਾ, ਤੇ ਜਿਹੜੀ ਭੈਣਾਂ ਮੇਰੇ ਨਾਲ ਹੈਗੇ ਨੇ ਐਡ, ਆਪਾਂ ਨੂੰ WhatsApp ਤੇ ਪਾਉਂਦੇ ਆ ਸਟੇਟਸ, ਉਹਦੇ ਵਿੱਚ ਤੁਸੀਂ ਫੋਟੋਆਂ ਦੇਖ ਕੇ ਨਾ ਆ ਮੈਨੂੰ ਭੇਜ ਸਕਦੇ ਹੋ ਤੇ ਉਹ ਵੀ ਆਪਾਂ ਤੁਹਾਡੇ ਲਈ ਸੂਟ ਰੈਡੀ ਕਰ ਸਕਦੇ ਹਾਂ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਜੀ ਰੈੱਡ ਕਲਰ ਦੇ ਵਿੱਚ, ਰੈੱਡ ਮੈਰੂਨ ਕਲਰ। ਤੇ ਇਹਦੇ ਵੀ ਆਪਾਂ ਬਹੁਤ ਸੋਹਣਾ ਕੰਮ ਕੀਤਾ ਹੈ, ਚਾਕ ਘੇਰੇ ਦਾ ਕੰਮ। ਤਹਿ ਨਹੀਂ ਮਾਰਨੀ ਸੀ ਇਹਦੀ, ਹੈਂਗਰ ਕਰ ਲੈਣਾ ਸੀ। ਚਾਕ ਘੇਰੇ ਦਾ ਕੰਮ ਰਹੂਗਾ ਤੇ ਬਹੁਤ ਸੋਹਣਾ ਕਾਰਨਰ ਦੇ ਵਿੱਚ ਆਪਾਂ ਬੂਟੇ ਦਿੱਤੇ ਹੋਏ ਆ। ਨੈਕ ਜਿਹੜੀ ਹੈਗੀ ਇਹਦੀ ਵੀ ਬਣੀ ਹੋਈ ਆ, ਵੀ ਨੈਕ ਬਣੀ ਆ, ਉਹਦੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਵਾ। ਸਲੀਵ ਦੇ ਉੱਪਰ ਵੀ ਬਾਰਡਰ ਦਿੱਤੀ ਹੋਈ ਆ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ। ਇਦਾਂ ਹੀ ਆਪਾਂ ਇਹਦੇ ਨਾਲ ਕੀਤਾ ਸ਼ਰਾਰਾ ਰੈਡੀ ਕਲੀਆਂ ਵਾਲਾ, ਜਿਹੜਾ ਹੈਗਾ ਬਨਾਰਸੀ ਸਟੱਫ ਲੈ ਕੇ ਨਾ ਸ਼ਰਾਰਾ ਰੈਡੀ ਕੀਤਾ ਵਾ। ਜਿਵੇਂ ਥੋੜਾ ਬਹੁਤ ਸਟੱਫ ਕਰਕੇ ਨਾ ਕਲਰ ਦਾ ਫਰਕ ਪੈ ਜਾਂਦਾ ਹੁੰਦਾ, ਜਿਵੇਂ ਇਹਦਾ ਗੁਲਾਬ ਸਿਲਕ ਆ, ਇੱਕ ਸਿਲਕ ਦੇ ਵਿੱਚ ਆਪਾਂ ਲਿਆ ਹਨਾ, ਥੋੜਾ ਬਹੁਤ ਕਲਰ ਦਾ ਫਰਕ ਪੈਂਦਾ। ਬਾਕੀ ਜਦੋਂ ਡਾਰਕ ਕਲਰ ਹੁੰਦਾ ਥੋੜਾ ਬਹੁਤ ਬੂਟੀ ਨੂੰ ਵੀ ਕਲਰ ਚੜ ਜਾਂਦਾ ਹੁੰਦਾ ਵਾ। ਬਹੁਤ ਹੀ ਸੋਹਣਾ ਜੇ ਦੇਖ ਸਕਦੇ ਆਪਾਂ ਸ਼ਰਾਰਾ ਕਲੀਆਂ ਵਾਲਾ ਰੈਡੀ ਕੀਤਾ ਵਾ ਤੇ ਜਿਹੜਾ ਦੁਪੱਟਾ ਵਾ ਉਹਦੇ ਵਿੱਚ ਆਪਾਂ ਸਾਰੇ ਦੇ ਵਿੱਚ ਬੂਟੀ ਪਾਈ ਹੋਈ ਆ। ਇੱਕ ਇਹ ਸਟੱਫ ਹੋ ਗਿਆ ਗੁਲਾਬ ਸਿਲਕ, ਇੱਕ ਹੋ ਗਿਆ ਸਾਟਨ ਡੁਪੀਅਨ ਨੇ, ਆਪਾਂ ਕੋਲ ਬਹੁਤ ਜ਼ਿਆਦਾ ਬਣ ਰਿਹਾ ਸੂਟ। ਵਿੱਚ ਆਪਾਂ ਸਾਰੇ ਬੂਟੀ ਪਾ ਕੇ ਨਾ ਤੇ ਫੋਰ ਸਾਈਡ ਆਪਾਂ ਲੈਸ ਦਿੱਤੀ ਹੋਈ ਆ ਦੁਪੱਟੇ ਦੀ, ਵਿੱਚ ਸਾਰੇ ਬੂਟੀ ਰਹੂਗੀ ਤੇ ਫੋਰ ਸਾਈਡ ਆਪਣੀ ਲੈਸ ਲਾਈ ਹੋਈ ਆ। ਤੁਸੀਂ ਇਹਨੂੰ ਵੀ ਕਿਸੇ ਕਲਰ 'ਚ ਵੀ ਬਣਵਾ ਸਕਦੇ ਹੋ, ਆਫ ਵਾਈਟ 'ਚ ਵੀ ਬਣਿਆ ਆਪਣੇ ਕੋਲ, ਡਾਰਕ ਗ੍ਰੀਨ 'ਚ ਵੀ ਬਣਿਆ, ਰੈੱਡ 'ਚ ਵੀ ਬਣਿਆ, ਇਹ ਕਈ ਕਲਰਾਂ 'ਚ ਇਹ ਵੀ ਆਪਣੇ ਕੋਲ ਸੂਟ ਬਣ ਚੁੱਕੇ ਆ। ਬਹੁਤ ਹੀ ਸੋਹਣਾ ਜਿਵੇਂ ਨਿਊ ਡਿਜ਼ਾਈਨ ਦੇ ਵਿੱਚ ਜਿਵੇਂ ਕਹ ਲਓ ਸ਼ਰਾਰੇ ਨਾਲ ਆਪਾਂ ਬਣਾਤਾ ਹਨਾ, ਪਹਿਲਾਂ ਆਪਣੇ ਕੋਲ ਸਲਵਾਰਾਂ ਨਾਲ ਬਣਿਆ, ਇੱਕ ਘੱਗਰੇ ਨਾਲ ਬਣਿਆ ਸੀ ਇਹ ਸੂਟ। ਹਾਂਜੀ, ਨੈਕਸਟ ਸੂਟ ਹੈਗਾ ਆਪਣਾ ਬਲੈਕ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਸਟੱਫ ਰਹੇਗਾ, ਸੈਲਫ ਪ੍ਰਿੰਟ ਦੇ ਵਿੱਚ ਬਣਿਆ ਹੋਇਆ, ਪੂਰਾ ਹੈਵੀ ਜਾਲ ਉੱਪਰ ਤੱਕ ਦਿੱਤਾ ਹੋਇਆ ਸੂਟ ਦੇ ਵਿੱਚ, ਘੇਰੇ ਦੇ ਵਿੱਚ ਬਾਰਡਰ ਦੇ ਕੇ ਉੱਪਰ ਤੱਕ ਆਪਾਂ ਜਾਲ ਦਿੱਤਾ ਹੋਇਆ। ਬਹੁਤ ਹੀ ਸੋਹਣਾ ਆਪਾਂ ਜਿਹੜਾ ਹੈਗਾ ਮਜੰਟਾ ਕਲਰ ਥ੍ਰੈਡ ਯੂਜ਼ ਕੀਤਾ, ਨੈਕ ਲਾਈਨ ਬਹੁਤ ਪਿਆਰੀ ਬਣੀ ਹੋਈ ਆ, ਟਿਸ਼ੂ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਦੀ। ਸਲੀਵਸ ਦੇ ਉੱਪਰ ਸਾਰੇ ਬੂਟੀ ਰਹੂਗੀ, ਹਲਕੀ ਜਿਹੀ ਬਾਰਡਰ ਆਪਾਂ ਮੂਰੀ ਤੇ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਸੂਟ ਬਣਿਆ ਇਹ। ਤੇ ਬਲੈਕ ਕਲਰ ਦੇ ਉੱਪਰ ਵੈਸੇ ਵੀ ਜਿਵੇਂ ਡਾਰਕ ਕਲਰ ਸੋਹਣੇ ਲੱਗਦੇ ਹੁੰਦੇ ਆ, ਆਪਾਂ ਜਿਹੜਾ ਥ੍ਰੈਡ ਦਾ ਯੂਜ਼ ਕਰਦੇ ਆ। ਤੇ ਨਾਲ ਇਹਦੇ ਗਰਾਰਾ ਬਣਾਇਆ ਭੈਣ ਨੇ, ਇੱਕ ਬਣਵਾਈ ਆ ਸਲਵਾਰ, ਇਹ ਰਹੇਗਾ ਗਰਾਰਾ, ਲੇਸਿਸ ਲਾ ਕੇ ਆਪਾਂ ਇਹਨੂੰ ਗਰਾਰੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਪੂਰਾ ਫਲੇਅਰ ਦੇ ਵਿੱਚ ਜਿਵੇਂ ਗਰਾਰਾ ਬਣਿਆ ਹੋਇਆ, ਲੈਸਾਂ ਲਗਾਈਆਂ ਹੋਈਆਂ ਨੇ ਤੇ ਦੁਪੱਟਾ ਪੂਰਾ ਜਾਲ ਵਾਲਾ ਰਹੂਗਾ ਇਹਦਾ। ਬਹੁਤ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਇਆ ਹੈ ਇਹਦਾ।
ਪੂਰਾ ਹੈਵੀ ਜਾਲ ਆ ਦੁਪੱਟੇ ਦੇ ਵਿੱਚ, ਦੇਖ ਸਕਦੇ ਹੋ ਨਾ। ਮਜੰਟਾ ਨਾਲ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਆ ਦੁਪੱਟੇ ਦੀ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ, ਪੂਰਾ ਹੈਵੀ ਜਾਲ ਦੇ ਵਿੱਚ, ਤੇ ਮਜੰਟਾ ਨਾਲ ਆਪਾਂ ਨਾਲ ਇੱਕ ਲੇਸ ਲਾ ਕੇ ਉਹਦੀ ਆਪਾਂ ਫਿਨਿਸ਼ਿੰਗ ਕਰਤੀ ਆ ਦੁਪੱਟੇ ਦੀ। ਬੜੇ ਸੋਹਣੇ ਕਲਰ ਦੇ ਵਿੱਚ ਇਹ ਸੂਟ ਰੈਡੀ ਹੋ ਗਿਆ, ਕਲਰ ਕੰਟਰਾਸਟ ਦੇ ਵਿੱਚ, ਬਲੈਕ ਤੇ ਮਜੰਟਾ ਦਾ ਕੰਟਰਾਸਟ ਹੈ ਨਾ, ਬਹੁਤ ਸੋਹਣਾ ਸੂਟ ਰਹੇਗਾ। ਸੈਲਫ ਪ੍ਰਿੰਟ ਆ ਜਿਹੜਾ ਸੂਟ ਦਾ ਹੈਗਾ ਪ੍ਰਿੰਟ ਨਾ, ਫਰੰਟ ਤੇ ਵਰਕ ਹੋਣ ਕਰਕੇ ਥੋੜ੍ਹਾ ਘੱਟ ਦਿਖਦਾ ਵਾ, ਤੇ ਬੈਕ ਤੋਂ ਦੇਖ ਸਕਦੇ ਹੋ ਪੂਰੇ ਦੇ ਵਿੱਚ ਇਹ ਸੈਲਫ ਆ, ਸੈਲਫ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਸੂਟ ਇਹ। ਤੇ ਅੱਜ ਕੱਲ੍ਹ ਫਿਰ ਟ੍ਰੈਂਡ ਦੇ ਵਿੱਚ ਆ ਸੈਲਫ ਪ੍ਰਿੰਟ, ਤੇ ਤੁਸੀਂ ਸੈਲਫ ਪ੍ਰਿੰਟ ਤੇ ਵੀ ਕਰਵਾ ਸਕਦੇ ਹੋ ਆਪਣੇ ਕੋਲੇ। ਬਹੁਤ ਹੀ ਸੋਹਣੀ ਕਰੇਵ ਆ ਇਹ। ਨੈਕਸਟ ਸੂਟ ਆਪਣਾ ਹੈਗਾ ਜੀ ਲਾਈਟ ਬਲੂ ਜਿਹਾ ਕਲਰ, ਦੁਪੱਟਾ ਐਕਚੁਅਲੀ ਪਹਿਲਾਂ ਖੁੱਲ੍ਹ ਗਿਆ, ਤੇ ਨਾਲ ਇਹਦੇ ਵਿੱਚ ਸਲਵਾਰ ਤੇ ਇੱਕ ਭੈਣ ਨੇ ਸ਼ਰਾਰਾ ਬਣਾਇਆ। ਸ਼ਰਾਰਾ ਤੇ ਸਲਵਾਰ ਤਾਂ ਸਿੰਪਲ ਹੀ ਰਹਿਣਗੇ। ਇਹ ਰਹੇਗਾ ਜੀ ਸੂਟ ਆਈਸ ਬਲੂ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ, ਇਹ ਭੈਣਾਂ ਦੇ ਅੱਜ ਕੱਲ੍ਹ ਥੀਮ ਕਲਰ ਵੀ ਚੱਲਦੇ ਨੇ। ਬਹੁਤ ਹੀ ਸੋਹਣਾ ਕਲਰ ਆ। ਇਹਦੇ ਵਿੱਚ ਵੀ ਆਪਾਂ ਮਜੰਟਾ ਥ੍ਰੈਡ ਯੂਜ਼ ਕੀਤਾ ਹੈ, ਇੱਕ ਬਾਰਡਰ ਨੀਚੇ ਦੇ ਕੇ ਉੱਪਰ ਨੂੰ ਪੈਨਲ, ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ। ਨੈਕ ਦੇ ਉੱਪਰ ਵਰਕ ਕੀਤਾ ਹੈ, ਵਿੱਚ ਮਜੰਟਾ ਥ੍ਰੈਡ ਯੂਜ਼ ਕੀਤਾ ਹੈ ਤੇ ਪੈਨਲ ਜਾਂਦੇ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਹੈ। ਸਲੀਵਸ ਪੂਰੀਆਂ ਹੈਵੀ ਰਹਿਣਗੀਆਂ, ਦੇਖ ਸਕਦੇ ਪੂਰੀ ਹੈਵੀ ਸਲੀਵ ਆ ਇਹਦੀ। ਸਲੀਵਸ ਦੇ ਉੱਪਰ ਆਪਾਂ ਪੈਨਲ ਪਾਏ ਆ, ਉੱਪਰ ਆਪਾਂ ਇੱਕ ਬੂਟਾ ਦਿੱਤਾ ਹੈ, ਮੂਹਰੇ ਮੂਹਰੀ ਦੇ ਉੱਪਰ ਆਪਾਂ ਬੂਟੀ ਦਿੱਤੀ ਹੋਈ ਹੈ ਨਾ। ਬਹੁਤ ਸੋਹਣਾ ਸੂਟ ਬਣਿਆ ਇਹ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੈ, ਤੇ ਥ੍ਰੈਡ ਦਾ ਕਲਰ ਵੀ ਇਹਦੇ ਵਿੱਚ ਵੀ ਬਹੁਤ ਸੋਹਣਾ ਲੱਗ ਰਿਹਾ, ਮਜੰਟਾ ਨਾ ਆਈਸ ਬਲੂ ਦੇ ਵਿੱਚ ਕਲਰ। ਇਹ ਵੀ ਭੈਣਾਂ ਦਾ ਜਿਵੇਂ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਕਲਰ ਆ। ਤੇ ਦੁਪੱਟਾ ਜਿਹੜਾ ਪਿਓਰ ਚਨੌਨ ਦਾ, ਸਾਰੇ ਦੇ ਵਿੱਚ ਆਪਾਂ ਫੋਰ ਸਾਈਡ ਬਾਰਡਰ ਕੀਤੀ ਹੋਈ ਆ, ਦੁਪੱਟੇ ਦੇ ਵਿੱਚ ਆਪਾਂ ਬਾਰਡਰ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰੈਡੀ ਹੋ ਗਿਆ ਇਹਦੇ ਨਾਲ। ਚਨੌਨ ਦੇ ਦੁਪੱਟੇ ਨੇ ਜ਼ਿਆਦਾ, ਜਿਵੇਂ ਮੇਰੇ ਕੋਲ ਭੈਣਾਂ ਚਨੌਨ ਦੇ ਦੁਪੱਟੇ ਹੀ ਲਾਈਕ ਕਰਦੀਆਂ ਨੇ, ਚਨੌਨ ਦਾ ਦੁਪੱਟਾ ਰਹੂਗਾ। ਬਾਕੀ ਕਈ ਭੈਣਾਂ ਦਾ ਜਿਵੇਂ ਮੈਨੂੰ ਕਾਲ ਆਉਂਦੀ ਹੁੰਦੀ ਆ ਹਨਾ ਵੀ ਕੋਈ ਫੇਕ ਤਾਂ ਨਹੀਂ, ਮੈਂ ਅੱਗੇ ਵੀ ਭੈਣਾਂ ਨੂੰ ਦੱਸਿਆ ਵੀ ਜਿਹੜੀਆਂ ਭੈਣਾਂ YouTube ਤੇ ਵੀਡੀਓ ਬਣਾਉਂਦੀਆਂ ਨੇ ਉਹ ਫੇਕ ਆਈਡੀ ਨਹੀਂ ਹੋਊਗੀ। ਇੰਸਟਾ ਤੇ ਫੇਕ ਆਈਡੀ ਹੋ ਸਕਦੀ ਆ, YouTube ਤੇ ਕੋਈ ਫੇਕ ਆਈਡੀ ਨਹੀਂ ਹੋਊਗੀ ਹਨਾ। ਬਾਕੀ ਜੇ ਕਿਤੇ ਵੀ ਕਿਸੇ ਚੀਜ਼ ਦੇ ਵਿੱਚ ਸਾਡੇ ਤੋਂ ਕਮੀ ਪੇਸ਼ੀ ਰਹਿ ਵੀ ਜਾਂਦੀ ਆ, ਅਸੀਂ ਭੈਣਾਂ ਨੂੰ ਐਕਸੈਪਟ ਕਰੀਦਾ ਵੀ ਨੈਕਸਟ ਸੂਟ ਦੇ ਵਿੱਚ ਅਸੀਂ ਤੁਹਾਨੂੰ ਜ਼ਰੂਰ ਉਹ ਪੂਰੀ ਕਰਕੇ ਦੇਵਾਂਗੇ ਹਨਾ। ਕਈ ਵਾਰ ਮਾਈਂਡ ਚੋਂ ਨਿਕਲ ਜਾਂਦਾ, ਆਰਡਰ ਜ਼ਿਆਦਾ ਹੁੰਦੇ ਆ, ਨਹੀਂ ਧਿਆਨ 'ਚ ਰਹਿੰਦੀ ਗੱਲ ਵੀ ਸਾਤੋਂ ਸਕਿਪ ਹੋ ਜਾਂਦਾ, ਤਾਂ ਨੈਕਸਟ ਆਰਡਰ ਦੇ ਵਿੱਚ ਅਸੀਂ ਉਹਨਾਂ ਦੀ ਕੰਪ- ਜਿਹੜੀ ਹੋਊਗੀ ਕੋਈ ਕੰਪਲੇਂਟ ਹੋਊ ਪੂਰੀ ਐਨ ਕਲੀਅਰ ਕਰਕੇ ਦੇਵਾਂਗੇ ਹਨਾ। ਤੇ ਨੈਕਸਟ ਸੂਟ ਹੈਗਾ ਜੀ ਆਪਣਾ ਮਸਟਰਡ ਕਲਰ ਦੇ ਵਿੱਚ, ਮਸਟਰਡ ਕਲਰ ਦੇ ਵਿੱਚ ਇਹਦੇ ਵਿੱਚ ਆ ਘੇਰੇ ਤੇ ਕੰਮ ਰਹੂਗਾ, ਦੇਖ ਸਕਦੇ ਹੋ ਬਹੁਤ ਹੀ ਸੋਹਣਾ। ਇਹ ਭੈਣ ਨੇ ਜਿਵੇਂ ਹਲਦੀ ਲਈ ਆਪਣੇ ਕੋਲ ਸੂਟ ਰੈਡੀ ਕਰਵਾਇਆ ਵਾ, ਕਹਿੰਦੇ ਕਈ ਵਾਰ ਜਿਵੇਂ ਹਲਦੀ ਦਾ ਪ੍ਰੋਗਰਾਮ ਹੁੰਦਾ ਸਾਡੇ ਕੋਲ ਹੈ ਨਹੀਂ ਗੇ ਵੀ ਇੱਦਾਂ ਦੇ ਮਸਟਰਡ ਯੈਲੋ ਕਲਰ ਦੇ ਵਿੱਚ ਸੂਟ, ਇਹ ਉਹਦੇ ਲਈ ਭੈਣ ਨੇ ਆਪਣੇ ਕੋਲ ਰੈਡੀ ਕਰਵਾਇਆ ਵਾ, ਦੇਖ ਸਕਦੇ ਹੋ। ਬਹੁਤ ਸੋਹਣਾ ਸਲੀਵਸ ਦੇ ਉੱਪਰ ਬਾਰਡਰ ਰਹੇਗਾ, ਨੈਕ ਦੇ ਉੱਪਰ ਬਾਰਡਰ ਰਹੇਗੀ, ਨੈਕ ਲਾਈਨ ਬਣੀ ਬਹੁਤ ਸੋਹਣੀ ਕੁੜਤਾ ਪੱਟੀ ਦੇ ਵਿੱਚ, ਚਾਕੇ ਦਾ ਕੰਮ, ਟਿਸ਼ੂ ਨਾਲ ਫਿਨਿਸ਼ਿੰਗ ਆ। ਮਸਟਰਡ ਕਲਰ ਵੀ ਬਹੁਤ ਸੋਹਣਾ, ਇਹਦਾ ਨਾ ਰੰਗ ਵੀ ਬਹੁਤ ਫੇਅਰ ਲੱਗਦਾ ਹੁੰਦਾ ਵਾ। ਜਦੋਂ ਇਹਦਾ ਯੈਲੋ ਕਲਰ ਜਿਹਾ ਨਾ ਫੇਸ ਤੇ ਪੈਂਦਾ, ਇਹਦੇ ਨਾਲ ਆਪਣਾ ਕਲਰ ਹੋਰ ਵੀ ਆਪਣਾ ਜਿਵੇਂ ਕਹਿ ਲਓ ਕਲਰ ਬਹੁਤ ਸਾਫ਼ ਆਉਂਦਾ ਸੂਟ ਸੂਟ ਨਾਲ ਆਪਣੇ ਫੇਸ ਦਾ। ਬਹੁਤ ਹੀ ਸੋਹਣਾ ਸੂਟ ਆ ਮਸਟਰਡ ਕਲਰ ਦੇ ਵਿੱਚ। ਇਹਦੇ ਨਾਲ ਵੀ ਭੈਣ ਨੇ ਸਲਵਾਰ ਬਣਵਾਈ ਆ। ਸਲਵਾਰ ਵਾਲੇ ਸੂਟ ਤਾਂ ਤੁਸੀਂ ਕਿਤੇ ਵੀ ਪਾ ਸਕਦੇ ਹੋ, ਗੁਰਦੁਆਰਾ ਸਾਹਿਬ, ਕਿਸੇ ਦੇ ਘਰ ਦੇ ਵਿੱਚ ਫੰਕਸ਼ਨ ਆ ਉੱਥੇ ਪਾ ਕੇ ਜਾਣੇ ਆ ਹਨਾ। ਕਈ ਭੈਣਾਂ ਦੀ ਚੁਆਇਸ ਹੁੰਦੀ ਆ ਵੀ ਸਲਵਾਰ ਸੂਟ ਹੀ ਜ਼ਿਆਦਾ ਲਾਈਕ ਕਰਦੀਆਂ ਨੇ। ਤੇ ਦੁਪੱਟਾ ਜਿਹੜਾ ਆਪਾਂ ਇਹਦਾ ਲੇਸ ਲਾ ਕੇ ਰੈਡੀ ਕੀਤਾ ਹੋਇਆ।
ਬਹੁਤ ਸੋਹਣੀਆਂ ਆਪਾਂ ਲੇਸਾਂ ਲਾਈਆਂ ਹੋਈਆਂ ਨੇ ਦੁਪੱਟੇ ਦੇ ਉੱਪਰ, ਲੇਸ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਵਰਕ ਨਾਲ ਦਾ ਹੀ ਸਾਰਾ ਆਪਾਂ ਲਈਦਾ ਹੁੰਦਾ। ਦੁਪੱਟਿਆਂ ਦੀ ਜਿਹੜੀ ਆਪਾਂ ਫਿਨਿਸ਼ਿੰਗ ਕਰਨੀ ਆ, ਲੈਸ ਨਾਲ ਦੁਪੱਟਿਆਂ ਨਾਲ ਦੀ ਵਰਕ ਨਾਲ ਦੀ ਲਈ ਆ। ਹਾਂਜੀ, ਗੋਟਾ ਵੀ ਜਿਹੜਾ ਆਪਾਂ ਲਾਉਂਦੇ ਆ ਲੈਸ ਗੋਟਾ ਕੋਈ ਵੀ, ਉਹ ਆਪਾਂ ਵਰਕ ਨਾਲ ਦਾ ਮੈਚ ਕਰਕੇ ਲਾਈਦਾ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸੋ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।